ਵੀਡੀਓ ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। Malwa Tractor workshop ਤੋਂ ਫੋਰਡ 3701 ਇਹ ਅੰਬਾਲੇ ਵਾਲਾ ਤਿਆਰ ਹੋਇਆ। ਇਹ ਜਨਵਰੀ 'ਚ ਟਰੈਕਟਰ ਤਿਆਰ ਹੋਏ ਸੀ। ਇੱਕ 59 ਆਏ ਸੀ ਸਾਡੇ ਕੋਲ, ਇੱਕ 911 ਅਤੇ ਫੋਰਡ ਅਤੇ ਸਵਰਾਜ, ਤਕਰੀਬਨ ਤਕਰੀਬਨ ਸਾਰੇ ਉਹ ਦੋਨੇ ਤਿੰਨੇ ਉਹ ਲਾਟ ਨਿਕਲ ਚੁੱਕਿਆ ਵਾ। ਹੁਣ ਸਾਡੇ ਕੋਲ ਇੱਕ ਸੋਨਾਲੀਕਾ ਵਾ, ਜਿਹਨੂੰ ਜੈਂਬੋ ਬਣਾਉਣਾ ਆਪਾਂ। ਉਸ ਤੋਂ ਬਾਅਦ ਇੱਕ ਮੈਸੀ ਇੰਗਲੈਂਡ ਵਾਲਾ, ਸੁਖਦੇਵ ਸਿੰਘ ਚੱਕ ਸਾਡੇ ਜਿਹੜੇ ਜਗਰਾਉਂ ਏਰੀਏ ਦੇ, ਮੁੱਲਾਂਪੁਰ ਏਰੀਏ ਦੇ ਬਹੁਤ ਸੂਝਵਾਨ ਬੰਦੇ ਆ, ਉਹਨਾਂ ਨੇ ਸਪੈਸ਼ਲ ਲੈ ਕੇ ਆਂਦਾ ਸੀ। 1970 ਮਾਡਲ, 68, 69 ਜਾਂ 70 ਹੋ ਸਕਦਾ, ਉਹਨੂੰ ਤਿਆਰ ਕਰਨ ਲੱਗਿਆ ਮੈਂ। ਇਹ 3700 ਦੀ ਗੱਲ ਕਰਾਂ, ਮੂਹਰੇ ਇਹਦੇ ਆਪਾਂ 900 16 ਦੇ ਟਾਇਰ ਪਾਇਆ, ਪਾਵਰ ਸਟੀਅਰਿੰਗ ਕੀਤਾ, ਮਗਰ 14 9 28 ਦੇ ਆ। ਉਸ ਤੋਂ ਬਾਅਦ ਇਹਦੇ ਇੰਜਣ ਦਾ ਜਿਹੜਾ ਬੋਰ ਆ, ਉਹ ਵੀ 111 ਪਾਇਆ। ਜਿਹੜੀ ਇਹਦੀ ਕਰੈਂਕ ਦੀ ਸਟੋਕ ਆ, ਉਹ ਵੀ ਆਪਾਂ ਨੂੰ ਇੱਕ ਪੀਸ ਮਿਲ ਗਿਆ ਸੀਗਾ ਲੌਂਗ ਸਟੋਕ, ਉਹ ਵੀ ਉਹਦੇ ਪਾ ਦੇ ਨਵੀਂ ਪਾਈ ਆ ਆਪਾਂ 111 ਸਟੋਕ ਵਾਲੀ, ਅਤੇ ਤਾਂਹੀਓ ਇਹਦੀ ਆਵਾਜ਼ ਦੀ ਕੁਆਲਿਟੀ ਚੰਗੀ ਆ। ਇਹ ਡਾਕਟਰ ਸਾਡੇ ਧਾਲੀਵਾਲ ਸਾਹਿਬ ਨੇ, ਮੈਡੀਕਲ ਸਟੋਰ ਆ ਚੌਂਕੀ ਮਾਨਾਂ ਵਾਲੇ, ਇਹ ਆਏ ਸੀ ਅੱਜ ਟਰੈਕਟਰ ਦੇਖਣ। ਕਹਿੰਦਾ ਸੋਹਣਾ ਬਹੁਤ ਲੱਗਦਾ, ਦੇਖ ਕੇ ਚੱਲਿਆ ਵਾ, ਕਹਿੰਦਾ ਸੋਹਣਾ ਬਹੁਤ ਚੱਲਦਾ, ਕਿਉਂਕਿ ਪਹਿਲਾਂ ਮੈਡੀਕਲ ਸਟੋਰ ਆ, ਪਰ ਸ਼ੌਂਕ ਬਹੁਤ ਰੱਖਦੇ ਨੇ ਇਹ।